ਫਗਵਾੜਾ ਦੇ ਜੋਸ਼ੀਆ ਮੁਹੱਲੇ ਦਾ ਰਹਿਣ ਵਾਲਾ ਇੱਕ ਨੌਜਵਾਨ ਦਾ ਮਾਹਿਲਪੁਰ ਕੋਲ ਐਕਸੀਡੈਂਟ ਹੋ ਗਿਆ, ਜਿਸ ਕਾਰਨ ਉਕਤ ਨੌਜਵਾਨ ਦੀ ਮੌਤ ਹੋ ਗਈ। ਜਿਵੇਂ ਹੀ ਇਹ ਖਬਰ ਫਗਵਾੜਾ ਦੇ ਜੋਸ਼ੀਆ ਮੁਹੱਲੇ 'ਚ ਪਹੁੰਚਦੀ ਹੈ ਤਾਂ ਪੂਰਾ ਮੁਹੱਲਾ ਹੀ ਇਸ ਦੁੱਖ ਦੀ ਘੜੀ ਵਿੱਚ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕਰਨ ਪਹੁੰਚ ਜਾਂਦਾ ਹੈ। ਜਾਣਕਾਰੀ ਅਨੁਸਾਰ ਮੁਹੱਲੇ ਦਾ ਨੌਜਵਾਨ ਗੌਰਵ ਆਪਣੇ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਲਈ ਜਾਂਦਾ ਹੈ ਤਾਂ ਮਾਹਿਲਪੁਰ ਕੋਲ ਉਸ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਕਾਰਨ ਉਕਤ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੋ ਬੱਚਿਆਂ ਦਾ ਬਾਪ ਦੱਸਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਗੌਰਵ ਸਵੇਰੇ ਚਾਰ ਵਜੇ ਆਪਣੇ ਬੁਲਟ ਮੋਟਰਸਾਈਕਲ ਨੰਬਰ ਪੀ ਬੀ ਛੱਤੀ ਐਲ ਸਤਾਹਠ ਤਰਵੰਜਾ ਤੇ ਹਿਮਾਚਲ ਪ੍ਰਦੇਸ਼ ਇੱਕ ਧਾਰਮਿਕ ਜਗ੍ਹਾ ਤੇ ਮੱਥਾ ਟੇਕਣ ਲਈ ਨਿਕਲਦਾ ਹੈ ਅਤੇ ਰਸਤੇ 'ਚ ਮਾਹਿਲਪੁਰ ਨਜ਼ਦੀਕ ਉਸ ਨਾਲ ਇਹ ਹਾਦਸਾ ਵਾਪਰ ਜਾਂਦਾ ਹੈ ਅਤੇ ਗੌਰਵ ਦੀ ਮੌਤ ਹੋ ਜਾਂਦੀ ਹੈ।
ਇਹ ਦੁੱਖ ਦੀ ਗੱਲ ਹੈ, ਅੱਜ ਸਾਡੇ ਵਿੱਚ ਨਰੇਸ਼ ਕਨਫੈਕਸ਼ਨਰੀ ਦੇ ਨਰੇਸ਼ ਜੀ ਦੇ ਬੇਟੇ ਗੌਰਵ ਜੀ ਦਾ ਐਕਸੀਡੈਂਟ ਹੋ ਗਿਆ। ਸਵੇਰੇ ਚਾਰ ਵਜੇ ਉਹ ਬਾਬਾ ਬਾਲਕ ਨਾਥ ਚੋਂ ਚੱਲੇ ਸੀਗੇ ਆਪਣੇ ਬ- ਬੁਲਟ ਮੋਟਰਸਾਈਕਲ ਦੇ ਉੱਪਰ ਪੀ ਵੀ ਛੱਤੀ ਐਲ ਸਤਾਹਠ ਤਰਵੰਜਾ ਉੱਪਰ। ਮੱਦਹਾਨੀ ਘਟਨਾ ਹੋਣ ਦੇ ਕਾਰਨ ਸਾਰਾ ਹੀ ਮਹੱਲਾ ਪਰਿਵਾਰ ਬਹੁਤ ਦੁਖੀ ਹੈ। ਇਸ ਅਫਸੋਸ ਦੀ ਘੜੀ 'ਚ ਅਸੀਂ ਜੋ ਹੋ ਸਕਦਾ ਪਰਿਵਾਰ ਨਾਲ ਖੜ੍ਹੇ ਹਾਂ ਅਤੇ ਪਰਿਵਾਰ ਨੂੰ ਇਹ ਬਲ ਬਖਸ਼ਣ ਦੀ ਪਰਮਾਤਮਾ ਮਿਹਨਤ।
ਸਾਰੇ ਕਿੱਥੇ ਦੇ ਰਹਿਣ ਵਾਲੇ ਆ?
ਜੋਸ਼ੀਆ ਮਹੱਲਾ ਫਗਵਾੜਾ।
ਅਤੇ ਨਾਮ ਵਗੈਰਾ ਕੀ ਇਹਨਾਂ ਦਾ?
ਨਾਮ ਸਰ ਇਹਨਾਂ ਦੀ ਅਹ, ਨਰੇਸ਼ ਕਨਫੈਕਸ਼ਨਰੀ, ਗੋਸ਼ਲਾ ਰੋਡ ਫਗਵਾੜਾ ਵਾ ਤੇ ਇਹਨਾਂ ਦਾ ਨਾਮ ਸੀ ਗੌਰਵ।
ਸਰ ਸ਼ਾਦੀਸ਼ੁਦਾ ਹੈ?
ਹਾਂ, ਸ਼ਾਦੀशुਦਾ ਜੀ, ਇਹਨਾਂ ਦੇ ਇੱਕ ਬੇਟੀ ਤੇ ਇੱਕ ਬੇਟਾ ਹੈ।
ਐਕਸੀਡੈਂਟ ਹੋਇਆ ਕਿੱਥੇ ਹੈ ਜੀ?
ਸਰ, ਮਾਹਿਲਪੁਰ ਦੇ ਕੋਲ ਬਾਬਾ ਬਾਲਕ ਨਾਥ ਤੋਂ ਆ ਰਹੇ ਚਾਰ ਵਜੇ ਬੁਲਟ ਮੋਟਰਸਾਈਕਲ ਦੇ ਉੱਪਰ ਪੀ ਬੀ ਛੱਤੀ ਐਲ ਸਤਾਹਠ ਤਰਵੰਜਾ ਉੱਪਰ।